ਲਓ ਵੀ ਭਰਾਵੋ, ਅੱਜ ਆਏ ਹੋਏ ਆ ਆਪਾਂ ਬਠਿੰਡੇ ਏਰੀਏ ਦੇ ਵਿੱਚ। ਬਠਿੰਡੇ ਏਰੀਏ ਦੇ ਵਿੱਚ ਪਿੰਡ ਚੁੰਘੇ ਕਲਾਂ, ਚੁੱਗੇ ਖੁਰਦ ਪਿੰਡ ਹੈਗਾ ਮੇਲ ਮਿੱਤਰ ਦਾ ਤੇ ਉਹਦਾ ਗਵਾਂਢੀ ਪਿੰਡ, ਪਿੰਡ ਚੁੰਘੇ ਕਲਾਂ ਚ ਆਏ ਹੋਏ ਆ ਤੇ ਬਾਈ ਸੇਵਕ ਦੇ ਘਰੇ ਹੋਏ ਆ। ਬਾਈ, ਪਹਿਲਾਂ ਉੱਪਰ ਕੈਮਰਾ ਮਾਰ ਦੇ। ਬਾਈ ਦੀ ਕੋਠੀ ਦੇ ਵਿੱਚ ਨਾ ਮੇਲਾ ਹੀ ਲੱਗਿਆ ਪਿਆ ਟਰੈਕਟਰਾਂ ਦਾ, 36 30 ਖੜੇ ਨੇ ਜੱਗੇ ਬੌਸ ਵਾਲੇ, ਇੱਧਰ 855 ਖੜੇ ਨੇ। ਪਹਿਲਾਂ ਬਾਈ ਸੇਵਕ ਨੂੰ ਮਿਲਦੇ ਆ। ਕੀ ਹਾਲ ਆ ਬਾਈ?
ਬਹੁਤ ਵਧੀਆ ਧਰਮੇ, ਬਹੁਤ ਵਧੀਆ ਬਾਈ।
ਕੰਮ ਕਾਰ ਕਿਵੇਂ ਆ?
ਬਹੁਤ ਵਧੀਆ, ਪ੍ਰਮਾਤਮਾ ਲੀਲੀ ਛੱਤ ਵਾਲੇ ਦੀ ਮਿਹਰ ਆ, ਬਹੁਤ ਵਧੀਆ ਕੰਮ ਚੱਲ ਰਿਹਾ ਆਪਣਾ।
ਜਿਹੜੇ ਵੀ ਆਪਾਂ ਟਰੈਕਟਰ ਦੇਣੇ ਆ, ਜਮਾ ਜਾਇਜ਼ ਰੇਟ 'ਚ ਦੇਣੇ ਆ।
ਹਾਂ, ਜਮਾ ਹਾਂ ਤੇ ਨਾ ਵਾਲੇ ਸੌਦੇ ਕਰੂੰ ਅੱਜ ਆਪਾਂ, ਭਰਾਵਾਂ ਨੂੰ ਖੁਸ਼ੀ ਕਰਨਾ, ਲਾਂਭੇ ਲਾਉਣੇ ਆ।
ਆਪਾਂ ਚੱਲਦੇ ਪਹਿਲਾਂ ਉੱਥੋਂ ਅਰਜਨ ਤੋਂ।
ਅਰਜਨ ਤੋਂ ਸ਼ੁਰੂ ਕਰ ਲਾ।
ਕਿੰਨਾ ਮਾਡਲ ਆ ਬਾਈ ਅਰਜਨ?
13 ਮਾਡਲ ਟਰੈਕਟਰ ਆ ਬਾਈ, ਜਮਾ ਨਵਾਂ ਟਰੈਕਟਰ ਆ।
13 ਮਾਡਲ ਟਰੈਕਟਰ ਆ, ਮੂਰਲੇ ਟਾਇਰ ਤਾਂ ਜਮਾ ਨਵੇਂ ਆ, ਇਹ ਧਾਗੇ ਜਿਹੇ ਧਾਗੇ ਜਿਹੇ ਉਵੇਂ ਦਿਸੀ ਜਾਂਦੇ।
ਹਾਂ, ਆ ਭੱਟੀ ਸਾਹਿਬ ਚੈੱਕ ਕਰਾ ਦਿਓ। ਹਾਂ, ਜਮਾ ਨਵੇਂ, ਹਫਤਾ ਹੀ ਹੋਇਆ ਟਾਇਰ ਪਾਇਆ ਨੂੰ ਹਜੇ।
ਪਿਛਲੇ ਟਾਇਰਾਂ ਦੀ ਕੀ ਕੰਡੀਸ਼ਨ ਆ ਬਾਈ?
70 ਪੈਸੇ ਟਾਇਰ ਆ ਬਾਈ ਪਿਛਲੇ।
70 ਪੈਸੇ ਟਾਇਰ ਪਿਛਲੇ ਆ।
ਹਾਂ, 13 ਮਾਡਲ ਆ।
13 ਮਾਡਲ ਆ। ਨੰਬਰ ਕਿੱਥੋਂ ਦਾ?
ਨੰਬਰ ਹਰਿਆਣਾ।
ਨੰਬਰ ਹਰਿਆਣਾ।
ਹਾਂ ਹਾਂ,
ਲਗਭਗ ਆਪਣੇ ਸਾਰੇ ਟਰੈਕਟਰਾਂ ਦਾ ਨੰਬਰ ਹਰਿਆਣਾ।
ਹਰਿਆਣਾ ਜ਼ਿਆਦਾ ਹੈ ਐਤਕੀ ਸਟਾਕ ਆਇਆ ਜਿਹੜਾ ਜ਼ਿਆਦਾ ਹਰਿਆਣਾ ਦਾ। ਅੱਗੇ ਆਪਣੇ ਕੋਲੇ ਮਿਕਸ ਆ, ਤੁਸੀਂ ਅੱਗੇ ਵੀ ਵੀਡੀਓ ਕੋ ਬਣਾ ਕੇ ਜਾਂਦੇ ਰਹੇ ਆ, ਅੱਗੇ ਮਿਕਸ ਹੈ, ਐਤਕੀ ਸਾਰਾ ਸਟਾਕ ਹੀ ਹਰਿਆਣੇ ਦਾ।
ਮਤਲਬ ਜੇ ਆਪਾਂ ਇਹਨੂੰ ਪੰਜਾਬ 'ਚ ਨਾਮ ਕਰਵਾਉਣਾ ਕਿੰਨੇ ਪੈਸੇ ਲੱਗਦਾ ਪਹਿਲਾਂ?
10 11,000 ਰੁਪਏ ਲੱਗ ਜੂਗਾ, 10 11,000 ਲੋਕਲ ਨੰਬਰ ਲੱਗ ਜੂਗਾ, ਅਗਲੇ ਦੇ ਨਾਂ ਤੇ ਹੋ ਜੂ।
ਬਸ ਸਿਰਫ 10 11,000। ਠੀਕ ਆ। ਤੇ ਬਾਈ ਹੁਣ ਕੰਡੀਸ਼ਨ ਪੱਖੋਂ ਕਿਵੇਂ ਆ? ਚੱਲ ਚਲਾ ਵੀ ਦੇ ਕਿਵੇਂ ਆ?
ਜਮਾ ਨਵਾਂ ਟਰੈਕਟਰ ਆ ਬਾਈ, ਆਪਣੀ ਫੁੱਲ ਤਸੱਲੀ ਕਰਕੇ ਲਿਜਾਵੇ, ਗਰੰਟੀ ਆ ਟਰੈਕਟਰ ਦੀ, ਚਾਲ ਚਲਾਵੇ ਦਾ ਬਹੁਤ ਨਵਾਂ, ਕਿਤੇ ਮੱਖੀ ਦਾ ਦਾਗ ਨਹੀਂ, ਚੈੱਕ ਕਰਾ ਦੇ ਸ਼ੋਸ਼ਾ।
ਹਾਂ, ਸੋ ਚੈੱਕ ਕਰਾ ਦਿਓ ਬਾਈ।
ਹਾਂ, ਸ਼ੀਟ ਨਵੀਂ ਹੈ ਜਮਾ।
ਸੀਟ ਨਵੀਂ ਲਵਾਤੀ।
ਹਾਂ,
ਹੁਣ ਰੇਟ ਤੇ ਆ ਜਾ ਫਿਰ ਮਾੜਾ ਜਿਹਾ,
ਰੇਟ ਆ 3,75,000 ਰੁਪਿਆ।
ਉਹਦਾ ਡਿਮਾਂਡ ਹੈ।
ਹਾਂ, 375 ਡਿਮਾਂਡ ਆ।
ਜੇ ਮੈਂ ਤਾਂ ਕੋਈ ਡਿਸਕਾਊਂਟ ਕਰਦਾ ਨਹੀਂ ਅੱਜ, ਕਰਨੇ ਤੂੰ ਆਪ ਹੀ ਆ, ਕਿਉਂ ਕਿਸਾਨ ਭਰਾਵਾਂ ਦਾ ਤਾਂ ਦਿਲ ਲੁੱਟਣਾ।
ਅੱਛਾ, ਮੈਂ ਆਖਿਆ ਲਾਂਭੇ ਲਾਉਣੇ ਅੱਜ ਮੈਂ ਯਾਰ, ਲਾਂਭੇ ਲਾਉਣੇ ਆ ਭਰਾਵੋ, ਆ ਕੇ ਨਾ ਕੋਈ ਅੰਤੂ ਪਰੰਤੂ ਕਰੇ, ਹਾਂ ਤੇ ਨਾ ਵਾਲੇ ਰੇਟ ਹੋਣਗੇ ਆਪਣੇ।
ਲਾ ਦੇ ਫਿਰ, ਕਿੰਨਾ ਡਿਸਕਾਊਂਟ ਕਰੇਗਾ ਤੂੰ?
3.5 ਲੱਖ ਦਾ ਟਰੈਕਟਰ ਦੇ ਦੂੰਗਾ।
3.5 ਲੱਖ।
ਹਾਂ,
ਲਓ ਵੀ ਸੱਜਣੋ, 3.5 ਚ ਬਣ ਜੂ। ਤੇ ਇੱਧਰ ਖੜਾ ਹੈਗਾ 855 ਅਥਰਾ ਘੋੜਾ,
ਹੂੰ ਹੂੰ ਇਹ ਅਥਰਾ ਘੋੜਾ 16 ਮਾਡਲ ਆ।
2016 ਮਾਡਲ ਆ।
ਹਾਂ,
ਚੱਲਿਆ ਕਿੰਨਾ ਕੁ ਹੋਊ ਬਾਈ ਇਹ?
ਇਹ 1800 ਕੁਛ ਘੰਟਾ ਚੱਲਿਆ ਬਾਈ,
1800 ਕੁਛ ਘੰਟਾ ਚੱਲਿਆ ਹੋਇਆ।
ਚੌਕੜਾ ਨਵਾਂ, 95 ਪੈਸੇ ਲਾ ਲਾ।
ਹਾਂ, 95 ਪੈਸੇ ਚੌਕੜਾ ਟਾਇਰਾਂ ਦਾ ਹੈਗਾ, ਸਾਰਾ ਓਰੀਜਨਲ ਹੈ।
ਸਾਰਾ ਰੀਜਨ ਵਾਲਾ ਟਰੈਕਟਰ।
ਤੇ ਬਈ ਇਹਦਾ ਰੇਟ ਕੀ ਰਹੂ ਫਿਰ?
ਇਹ 16 ਮਾਡਲ ਆ ਬਾਈ, 4,70,000 ਡਿਮਾਂਡ ਆ। ਅੱਜ ਤਾਂ ਹਾਂ ਨਾ ਵਾਲੇ ਲਾਂਭੇ ਲਾਉਣ ਵਾਲਾ ਕੰਮ ਹੀ ਕਰਨਾ, 4.5 ਲੱਖ ਦਾ ਦੇ ਦਿਆਂਗੇ ਟਰੈਕਟਰ ਆਪਾਂ।
ਸਵਰਾਜ 855 16 ਮਾਡਲ, 4.5 ਲੱਖ, 4.5 ਲੱਖ ਦਾ।
ਹਾਂ, 16 ਮਾਡਲ ਆ, 4.5 ਲੱਖ ਦੇ ਦੇ ਦਿਆਂਗੇ।
ਲਓ ਵੀ ਨਵੇਂ ਟਾਇਰ, ਲੁੱਟ ਲੋ ਕਿਰਾ ਮੇਲਾ ਭਰਾਵੋ।
ਹਾਂ, ਨਵੇਂ ਟਾਇਰ ਆ। ਹਾਂ,
ਤੇ ਇੱਧਰ ਖੜਾ ਕਿਹੜਾ 855 ਬਈ?
ਇਹ 12 ਮਾਡਲ ਆ ਬਾਈ।
12 ਮਾਡਲ ਆ। ਇਹਦੇ ਟਾਇਰ 15 ਦੇ ਪਾਏ ਹੋਏ ਨੇ, 15 ਦੇ ਟਾਇਰ ਪਾਏ ਹੋਏ ਨੇ।
ਹਾਂ, 15 ਦੇ ਟਾਇਰ ਪਾਏ ਵੇ ਆ। ਹਾਂ, ਹੂੰ ਹੂੰ ਅੱਧੇ 60 ਪੈਸੇ ਲਾ ਲਾ, ਅੱਧੇ ਲਾ ਲਾ।
ਟਾਇਰਾਂ ਦੀ ਕੀ ਅੱਧੇ ਵਾਂਗੂ ਹੈਗਾ ਹਨਾ ਕੰਡੀਸ਼ਨ? ਹਾਂ, 60 ਪੈਸੇ ਲਾ।
ਟਰੈਕਟਰ ਛੋਛਾ ਦਾ ਬਹੁਤ ਨਵਾਂ ਪਿਆ, ਪੰਪ ਪੰਪ ਵੀ ਹਜੇ ਨਾਲ ਦੇ ਆ, ਲੈਫਟ ਪੰਪ ਨਾਲ ਦੇ।
ਹਾਂ, ਟਰੈਕਟਰ 100 ਸਾਲ ਦਾ ਜਮਾ ਨਵਾਂ ਪਿਆ। ਅੱਛਾ, ਲਿਫਟ ਪੰਪ ਵਗੈਰਾ ਸਾਰਾ ਕੁਝ ਨਾਲ ਦੇ ਆ।
ਹਾਂ ਹਾਂ, ਇਹਦਾ 375 ਆ।
ਤੇ ਬਾਈ ਫਿਰ ਇਹਦਾ ਰੇਟ ਫਿਰ ਉਹੀ ਜੈਸ ਨੋ ਵਾਲਾ ਦੱਸ ਹੀ ਦੇ।
360 ਦਾ ਦੇ ਦਿਆਂਗੇ।
ਲੋ ਵੀ ਸੱਜਣੋ, 360 ਦਾ। ਤੇ ਜਿਹੜਾ ਸਾਰਿਆਂ ਨੂੰ ਵੱਧ ਮੰਗਦੇ ਸੀ ਹਨਾ,
XM ਬਾਈ ਰਾਤ ਹੀ ਆਇਆ ਇਹ 9 ਵਜੇ, ਕੋਈ ਧੋਤਾ ਨਹੀਂ ਹਜੇ, ਕੱਲਾ ਪਾਣੀ ਮਾਰਿਆ ਤੇ ਕੋਈ ਪਾਲਸ਼ ਨਹੀਂ ਵੱਜੀ ਟਰੈਕਟਰ।
ਮਾਡਲ ਕਿੰਨਾ ਹੈ?
ਇਹ ਮਾਡਲ 12 ਹੈ ਵੀ।
2012 ਮਾਡਲ ਆ ਬਈ। ਯਾਰ ਰੇਸ ਵਾਲੀ ਸੀਲ ਚੈੱਕ ਕਰੀਂ, 2012 ਮਾਡਲ ਆ, ਰੇਸ ਵਾਲੀ ਸੀਲ ਹਜੇ ਉਵੇਂ ਲੱਗੀ।
ਬਹੁਤ ਭਰਾਵਾਂ ਦੀ ਡਿਮਾਂਡ ਸੀਗੀ XM ਲਿਆਓ, ਬਹੁਤ ਫੋਨ ਆਉਂਦੇ ਸੀ। ਪਹਿਲਾਂ ਵੀ ਮੈਂ XM ਵੇਚ ਕੇ ਹਟਿਆ, ਉਸ ਤੋਂ ਬਾਅਦ ਗੁੱਸੇ ਹੁੰਦੇ ਸੀ ਮੈਨੂੰ ਨਹੀਂ ਦਿੱਤਾ, ਮੈਨੂੰ ਨਹੀਂ ਦਿੱਤਾ, ਤਾਂ ਰਾਤ ਭਾਲ ਕੇ ਲਿਆਇਆ, 9 ਵਜੇ ਟਰੈਕਟਰ ਲੈ ਕੇ ਆਇਆ।
ਛਤਰੀ ਨਵੀਂ ਹੈ।
ਹਾਂ।
ਡੈਕ ਵੀ ਆ ਗਿਆ, ਸਾਰਾ ਕੁਝ ਆਪਾਂ
ਸਾਰਾ ਕੁਝ ਨਾਲ ਹੀ ਨਾਲ ਹੀ ਜਿਵੇਂ ਖੜਾ ਹੀ ਦੇਣਾਗਾ।
ਅਹੀਂ ਸਾਡਾ ਆ ਮੂਰੇ ਦੇਖ ਬੰਪਰ।
15,000 ਦੀ ਤਾਂ ਟੈਂਕੀ ਆ ਬਾਈ ਇਹ।
ਟੈਂਕੀ ਹੈ।
ਹਾਂ।
ਤੇ ਬਈ ਰੇਟ ਹੈ ਇਹਦਾ?
375 ਰੇਟ ਆ ਬਾਈ ਇਹਦਾ।
375?
ਹਾਂ।
ਦੇਣਾ?
ਦੇਣਾ ਬਸ ਬੰਦਾ ਟਰਾਈ ਮਾਰੇ, ਰੇਟ ਚ ਨਾ ਤੂੰ ਪਰੰਤੂ ਕਰੇ, 3.5 ਲੱਖ ਦੀ ਹਾਂ ਨਾ।
3.5 ਦੀ ਹਾਂ ਨਾ।
ਹਾਂ।
ਲਓ ਵੀ ਸੱਜਣੋ, ਲੈ ਜਾਓ। ਤੇ ਇੱਧਰ ਬਈ ਮਾੜਾ ਹੋ ਤੱਕ ਕੈਮਰਾ ਮਾਰੀ ਪਹਿਲਾਂ, 36 30 ਨੇ ਸਾਰੇ ਜੱਗੇ ਬੌਸ
ਸਾਰੇ 36 30 ਖੜੇ, ਇੱਕ ਤੋਂ ਇੱਕ ਦੂਜੇ ਤੋਂ ਚੜ੍ਹਦੇ ਤੋਂ ਚੜ੍ਹਦਾ। ਹਾਂ, ਇਹਨੂੰ ਜਿਵੇਂ ਤੁਰੇ ਚੱਲਾਂਗੇ ਚੜ੍ਹਦੇ ਤੋਂ ਚੜ੍ਹਦਾ ਹੀ ਆਈ ਜਾਂਦਾ।
ਚੜ੍ਹਦੇ ਤੋਂ ਚੜ੍ਹਦੇ ਹੀ।
ਹਾਂ।
ਆਹ ਕਿੰਨਾ ਮਾਡਲ ਆ ਬਾਈ?
ਇਹ 8 ਮਾਡਲ ਟਰੈਕਟਰ ਆ ਧਰਮੇ।
2008 ਮਾਡਲ ਆ। ਕੰਡੀਸ਼ਨ ਪੱਖੋਂ ਨਵਾਂ ਟਰੈਕਟਰ ਆ।
ਬਹੁਤ ਨਵਾਂ ਟਰੈਕਟਰ ਆ। ਨੈਪ ਟਾਇਰ ਹੈਗੇ 65 70 ਪੈਸੇ।
ਟਾਇਰ ਹੈਗੇ ਨੇ 65 70 ਪੈਸੇ। ਤੇ ਹੁਣ ਬਾਈ ਤੇਰਾ ਟਰੈਕਟਰ ਦੇਖ ਕੇ ਤਾਂ ਉਹਦਾ ਮਾਡਲ ਤਾਂ ਤੂੰ ਕੁਛ ਕਹਿਣਾ, ਮੈਨੂੰ ਵੱਧ ਲੱਗਦਾ।
ਨਵਾਂ ਹੀ ਇੰਨਾ ਪਿਆ, ਪਾਵਰ ਸਟੀਅਰਿੰਗ ਟਰੈਕਟਰ ਆ।
ਤੈਨੂੰ ਭੁਲੇਖਾ ਤਾਂ ਨਹੀਂ?
ਉਹ ਨਹੀਂ ਭੁਲੇਖਾ।
ਕੋ ਪਾਵਰ ਸਟੀਅਰਿੰਗ ਟਰੈਕਟਰ ਆ।
ਹਾਂ ਹਾਂ।
ਹੁਣ ਰੇਟ ਮਾੜਾ ਜਿਹਾ ਕੀ ਰਹੂ ਇਹਦਾ?
ਰੇਟ ਵੀ ਜਮਾਂ ਜਾਇਜ਼ ਆ, ਸਿੰਪਲ ਸਟੀਅਰਿੰਗ ਦੇ ਰੇਟ ਚ ਆ ਇਹ।
ਕਿੰਨਾ?
ਇਹ 3.15 ਡਿਮਾਂਡ ਹੈ ਇਹਦੀ।
3,15,000।
ਹਾਂ ਹਾਂ।
ਇਹ ਚ ਮੈਂ ਡਿਸਕਾਊਂਟ ਕਰਾਂ?
ਤੂੰ ਕਰ ਲਾ, ਤੂੰ ਆਪਦੀ ਮਾਣਾ ਹੀ ਕਰ ਲਾ।
ਹੁਣ ਜਿਹੜਾ ਰੇਟ ਮੈਂ ਕਹੂੰਗਾ ਉਹ ਤੋਂ 5000 ਤਾਂ ਐ ਹੋਰ ਘਟਾਉਣਾ ਹੋਊਗਾ। ਮੈਂ ਰੇਟ
ਮੇਰੇ ਰੇਟ ਜਾਇਜ਼ ਆ ਧਰਮੇ, ਧੱਕਾ ਨਾ ਕਰੋ ਤੁਸੀਂ, ਅੱਜ ਧੱਕਾ ਕਰੀ।
ਮੈਂ ਕਹਿਣਾ 15,000 ਉੱਪਰਲਾ ਚੱਕ ਦੇਣੇ ਆ। ਪਿੱਛੇ ਰਹਿ ਗਿਆ 3000 ਆ, 3 ਲੱਖ।
ਠੀਕ ਆ। 3 ਲੱਖ ਕਹਿ ਤਾ।
ਹੁਣ ਮੈਂ ਹੋਰ ਕਹੇ ਵੀ 5000 ਹੁਣ ਤੂੰ ਵੀ ਕਰੇਂਗਾ, ਇਹ ਚੋਂ ਕਿੰਨਾ ਰਹਿ ਗਿਆ?
ਚਲੋ ਪਾਪਾ ਉਹੀ ਕਰਨਾ, 2,95,000 ਦਾ ਬਾਈ ਜਿਸ ਤੇ ਨੋ ਆ ਟਰੈਕਟਰ ਆ ਜੇ, ਪਰ ਸੈਲਫ ਮਾਰੇ, ਟਰਾਈ ਲਵੇ, ਪਾਸ ਕਰੇ, ਲੈ ਜੇ।
ਹੋ ਗੇਟ ਹਾਰ ਪਵਾ ਕੇ ਹੋ ਗੇਟ ਲੈ ਠੀਕ ਹੈ।
ਹਾਂ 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 ਹਾਂ
ਤੇ ਜਿਹੜਾ ਇੱਧਰ ਖੜਾ ਬਾਈ 36 30, ਇਹ ਕਿੰਨਾ?
ਇਹ ਬਾਈ 10 ਮਾਡਲ ਟਰੈਕਟਰ ਆ, 2 ਸਪੀਡ ਆ, ਟਰੈਕਟਰ ਦੇ ਡਿਸਟ੍ਰੀਬਿਊਟਰ ਲੱਗਿਆ ਪਲੱਸ ਵਾਲਾ, 55 HP ਵਾਲਾ।
ਟੌਪ ਵਾਲਾ ਮਾਡਲ ਕਹਿੰਦਾ।
ਹਾਂ, ਬਹੁਤ ਨਵਾਂ ਟਰੈਕਟਰ ਆ, ਚੈੱਕ ਕਰਾ ਦੇ।
ਹਾਂ ਜਾਂ
ਛੋ ਛਾ ਦਾ ਬਾਡੀ ਲਾਈਨ ਦਾ ਨਵਾਂ ਪਿਆ ਜਮਾ।
ਟਾਇਰਾਂ ਦੀ ਕੀ ਕੰਡੀਸ਼ਨ ਆ ਬਾਈ ਇਹਦੇ?
ਟਾਇਰ ਬਸ 60 65 ਪੈਸੇ, 70 ਪੈਸੇ ਟਾਇਰ ਆ, ਕਨੋਪੀ ਕਨਾਪੀ ਲੱਗੀ ਆ, ਪੱਖਾ, ਲਾਈਟਾਂ ਲੂਟਾਂ ਲੱਗੀਆਂ,
ਸਾਰਾ ਕੁਝ ਲੱਗਿਆ ਹੋਇਆ ਹੈਗਾ। ਤੇ ਇਹਦਾ ਰੇਟ ਕੀ ਰਹੂ ਬਾਈ?
ਇਹਦਾ ਬਾਈ 3,65,000 ਰੇਟ ਆ।
3,65,000 ਰੁਪਿਆ। ਫਿਰ ਜੈਸ ਨੋ ਵਾਲਾ?
3.5 ਦੀ ਜੈਸ ਨੋ ਹੋ ਜੂਗੀ।
3.5 ਦੀ ਜੈਸ ਨੋ ਹੋ ਜੂ, ਪਾਵਰ ਸਟੀਅਰਿੰਗ ਹੈ।
Power steering.
ਤੇ ਜਿਹੜਾ ਇੱਧਰ ਖੜਾ ਬਾਈ 36 30?
ਇਹ 11 ਮਾਡਲ ਆ ਬਾਈ, ਟੌਪ ਵਾਲਾ ਮਾਡਲ ਆ, ਡਿਸਟ੍ਰੀਬਿਊਟਰ ਲੱਗਿਆ, ਪਾਵਰ ਸਟੀਅਰਿੰਗ ਆ, 3 ਸਪੀਡ ਆ, ਕਨੋਪੀ ਲੱਗੀ ਆ ਟਰੈਕਟਰ ਦੇ। ਟਾਇਰ ਇਹਦੇ ਵੀ ਚੰਗੇ ਆ, 70 75 ਪੈਸੇ ਟਾਇਰ ਆ ਚਾਰੇ।
ਚਾਰ ਇਹਦੇ ਟਾਇਰ।
ਹਾਂ।
ਦੇਖਣ ਨੂੰ ਤਾਂ ਇਹ ਮੈਨੂੰ 14 15 ਲੱਗੇ।
ਬਾਈ ਟਰੈਕਟਰ ਸਾਰੇ ਅੱਜ ਨਵੇਂ ਆ ਮੈਦਾਨਾ।
ਹਾਂ, 3 ਸਪੀਡ ਆ ਬਾਈ ਇਹ।
3 ਸਪੀਡ ਟੌਪ ਵਾਲਾ ਮਾਡਲ ਆ, ਜਿਹਦੀ ਜ਼ਿਆਦਾ ਡਿਮਾਂਡ ਚੱਲ ਲੱਗਦੀ ਹੈ। 10 11 ਮਾਡਲ ਦੀ ਡਿਮਾਂਡ ਬਹੁਤ ਆ ਟਰੈਕਟਰ ਦੀ। ਬਾਡੀ ਬੂਡੀ ਲਾਈਨ ਦਾ ਚੈੱਕ ਕਰਾ ਦੇ, ਜਮਾ ਨਵਾਂ।
ਹਾਂ, ਸਾਰਾ ਆ ਹਜੇ ਰਾਬੜਾ ਰੂਬੜਾ ਆਈਆਂ ਉਵੇਂ ਹੀ ਲੱਗੀ।
ਹਾਂ ਹਾਂ, ਨਵਾਂ ਪਿਆ ਜਮਾ, ਬਾਡੀ ਲਾਈਨ ਦਾ ਚੈੱਕ ਕਰਾ ਦੇ।
ਰੇਟ ਕੀ ਆ ਬਾਈ ਹੁਣ ਇਹਦਾ?
ਰੇਟ 4.15 ਧਰਮੇ।
4,15,000।
ਹਾਂ, ਜਿਸ ਨੂੰ ਹਾਂ ਤੇ ਆ ਕੇ ਨਾ ਘਟਾਵੇ, 3,95,000 ਦੀ ਚਾਬੀ ਫੜ ਕੇ ਲੈ ਜੇ ਬੰਦਾ।
ਜੈਸ ਨੋ? ਲੋ ਵੀ ਸੱਜਣੋ, ਚਾਬੀ ਫੜਨ ਨੂੰ ਤਿਆਰ ਆ ਜਾਓ ਕਰਾਂ।
ਹੂੰ
ਤੇ ਜਿਹੜਾ ਇੱਧਰ ਖੜਾ ਬਾਈ ਸੁਪਰ?
ਸੁਪਰ ਬਾਈ 13 ਮਾਡਲ ਆ ਇਹ। ਟਾਇਰ ਟੂਰ ਚੈੱਕ ਕਰਾ ਦਿਓ, ਹਜੇ ਮੁਣਮਣੀਆਂ ਵੀ ਨਹੀਂ ਲੱਥੀਆਂ।
13 ਮਾਡਲ ਆ। ਹਾਂ, ਇਹਦੇ ਟਾਇਰ ਨਵੇਂ ਨੇ ਮੂਹਰੇ,
ਭੱਟੀ ਸਾਹਿਬ ਕਰਾਇਓ, ਹਜੇ ਮੁਣਮਣੀਆਂ ਵੀ ਉਵੇਂ ਖੜੀਆਂ। ਛੋ ਦਾ ਜਮਾ ਨਵਾਂ, 20 ਮਾਡਲ ਨੂੰ ਵੀ ਮਾਰ ਪਾਉਂਦਾ ਬਾਈ ਟਰੈਕਟਰ ਇਹ।
ਕਨੋਪੀ ਨਵੀਂ ਲੱਗੀ।
ਕਨੋਪੀ ਨਵੀਂ ਲੱਗੀ ਆ, ਟਾਇਰ ਹੈਗੇ ਆ ਮਗਰਲੇ 70 75 ਪੈਸੇ, 80 ਪੈਸੇ ਟਾਇਰ ਹੋਣਗੇ, ਮੂਹਰਲੇ ਜਮਾ ਹੀ ਨਵੇਂ ਆ।
ਆ ਮੈਟਿੰਗ ਵਗੈਰਾ ਇਹ ਪੈਰਦਾਨਾ ਤੇ ਉਵੇਂ ਸਾਰਾ ਕੁਝ ਨਵਾਂ ਟਰੈਕਟਰ ਆ।
ਮੈਟਿੰਗ ਮੂਟਿੰਗ ਸਾਰਾ ਨਵਾਂ ਟਰੈਕਟਰ ਆ। ਹਾਂ, ਕਿਤੇ ਪੇਂਟ ਪੂੰਟ ਨਹੀਂ ਹੋਇਆ ਬਾਈ। ਰਿੰਬਾਂ ਰੁੰਬਾਂ ਦਾ ਚੈੱਕ ਕਰਾ ਦੇ।
ਰੇਟ ਰਿੰਬਾਂ ਦਾ ਚੈੱਕ ਕਰਾਇਓ ਬਈ। ਰੇਟ ਕੀ ਰਹੂ ਬਈ ਇਹਦਾ ਹੁਣ?
ਰੇਟ ਇਹਦਾ 4,40,000 ਆ ਬਾਈ।
4,40,000 ਰੁਪਇਆ।
ਹਾਂ,
ਫਿਰ ਜੈਸ ਨੂੰ?
ਜਿਸ ਨੂੰ 20 ਦਾ ਦੇ ਦਿਆਂਗੇ। ਹਾਂ ਨਾ,
ਚਾਰ ਵੀ ਮਾੜੀ ਹੁੰਦੀ ਆ,
ਚਾਰ ਵੀ ਮਾੜੀ ਤਾਂ ਤੇਰੇ ਭਾਈ ਤਾਂ ਮਾੜੀ, ਆਪਾਂ ਤਾਂ ਰੇਟ ਹੀ ਟਰੈਕਟਰ ਨਵਾਂ ਬਾਹਲਾ
ਬਾਲਾ ਨਹੀਂ ਕਰਦਾ। 1000 ਕੁ ਰੁਪਇਆ, 1000 ਰੁਪਇਆ ਕਰੂੰ।
ਧੱਕਾ ਧੱਕਾ ਹੋ ਜੂ। ਚਲੋ ਕੋਈ ਗੱਲ ਨਹੀਂ, ਆਏ ਹੁਣ ਤੇਰਾ ਮਾਨ ਥੋੜੇ ਮੋੜਾਂਗੇ।
ਦੇਖੋ ਚਾਰ ਵੀ ਮਾੜੀ ਹੁੰਦੀ ਹੈ ਨਾ, ਫਿਰ 1000 ਰੁਪਇਆ ਕਰਾਂਗੇ, 4.19 ਦਾ ਬਣ ਜੂ।
ਚਲੋ ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਤੇਰੀ ਨਹੀਂ ਮੋੜਦੇ।
ਤੇ ਇੱਧਰ ਖੜਾ ਹੈਗਾ ਸਪੈਸ਼ਲ ਐਡੀਸ਼ਨ,
ਚੈੱਕ ਕਰਾ ਦੇ ਟਰੈਕਟਰ, ਇਹ ਵੀ ਨਵਾਂ, 2200 ਕੁਛ ਘੰਟਾ ਚੱਲਿਆ ਬਾਈ।
2200 ਕੁਛ ਘੰਟਾ ਚੱਲਿਆ ਹੋਇਆ ਆ। ਜਿਹੜੇ ਲੱਗੇ ਹੋਏ ਨੇ ਇਹਨਾਂ ਦੀ ਫੈਨ ਨੇ ਨੌਜਵਾਨ ਪਰ
ਹਾਂ, ਇਹਨਾਂ ਦੀ ਫੈਨ ਆ। ਹਾਂ, 14-15 ਹਜ਼ਾਰ ਦਾ ਸਿਸਟਮ ਲੱਗਿਆ ਟਰੈਕਟਰ ਤੇ।
ਸਿਸਟਮ ਲੱਗਿਆ ਹੋਇਆ, ਕਨੋਪੀ ਲੱਗੀ ਹੋਈ ਆ, ਆਹ ਸਟੀਲੀ ਆ ਲੱਗੇ ਹੋਏ ਨੇ, ਹੈਂਡਓਵਰ।
ਹਾਂ, ਪੂਰਾ ਸ਼ੌਂਕੀ ਬੰਦੇ ਤੋਂ ਲਾਇਆ ਟਰੈਕਟਰ ਇਹ ਯਾਰ। 65-70 ਪੈਸੇ ਟਾਇਰ ਪਏ ਆ ਟਰੈਕਟਰ ਦੇ, 2200 ਕੁਛ ਘੰਟਾ ਚੱਲਿਆ, ਨਵਾਂ ਟਰੈਕਟਰ ਆ, ਬਾਡੀ ਬੂਡੀ ਲਾਈਨ ਦਾ ਕਿਤੋਂ ਖੁੱਲਿਆ ਨਹੀਂ ਬਾਈ।
18 ਮਾਡਲ,
18 ਮਾਡਲ, 18।
ਟਾਇਰ ਬਈ ਇਹਦੇ ਨਾਲ ਦੇ ਆ,
ਨਾਲ ਦੇ ਨਾਲ ਦੇ ਬਾਈ, ਚੌਕੜਾ ਟਾਇਰਾਂ ਦਾ ਨਾਲ ਦਾ।
ਚੌਕੜਾ ਟਾਇਰਾਂ ਦਾ ਨਾਲ ਦਾ।
ਹੂੰ ਹੂੰ ਰੇਟ 580 ਆ ਬਾਈ ਇਹਦਾ।
ਰੇਟ ਕੀ ਆ ਬਈ? 580 ਆ।
ਹਾਂ, 60,000 ਦਾ ਦੇ ਦਿਆਂਗੇ।
ਜੈਸ ਨੂੰ?
ਹਾਂ ਨਾ।
60,000, 5,60,000 ਦਾ।
ਹਾਂ ਹਾਂ ਹਾਂ, ਟੌਪ ਮਾਡਲ ਆ ਬਾਈ, ਡਿਸਟ੍ਰੀਬਿਊਟਰ ਵਾਲਾ ਟਰੈਕਟਰ ਆ।
3 ਸਪੀਡ ਆ, ਦੂਜੀ ਗੇਅਰ ਡਿਸਟ੍ਰੀਬਿਊਟਰ। ਤੇ ਇੱਧਰ ਖੜਾ ਹੈਗਾ 60 55 ਫਾਰਮ ਟਰੈਕ, ਚਾਰੇ ਟਾਇਰ ਰੇਡੀਅਲ।
ਹਾਂਜੀ ਹਾਂਜੀ, ਹਾਂ, ਚਾਰੇ ਟਾਇਰ ਰੇਡੀਅਲ ਟਾਇਰ ਪਵਾਇਆ ਕਿਸੇ ਨੇ ਸ਼ੌਕੀਆ ਤੌਰ ਤੇ। ਚੱਲਿਆ ਥੋੜੇ, 1800 ਕੁਛ ਘੰਟਾ ਚੱਲਿਆ ਟਰੈਕਟਰ ਬਾਈ ਇਹ। 10,000 ਦੂਜੇ ਟਾਇਰਾਂ ਨਾਲੋਂ ਮਹਿੰਗੇ ਆ ਟਾਇਰ ਇਹ।
ਹਾਂ,
80 ਪੈਸੇ ਟਾਇਰ ਹੋਣਗੇ, ਕਿਤੋਂ ਖੁੱਲਿਆ ਖਾਲਿਆ ਨਹੀਂ ਟਰੈਕਟਰ।
ਸਾਰਾ ਸੀ ਆ ਪੈਰ ਦਾ ਆਹ ਦੇਖ ਮੈਟਿੰਗ ਵਗੈਰਾ ਸਿਸਟਮ ਲੱਗਿਆ ਹੋਇਆ, ਕਨੋਪੀ ਲੱਗੀ ਹੋਇਆ।
ਸਾਰਾ ਸੀਲਡ, ਸਾਰੀ ਮੈਟਿੰਗ ਮੂਟਿੰਗ ਹੋਈ ਆ, ਕਨੋਪੀ ਲੱਗੀ ਆ, ਸਿਸਟਮ ਲੱਗਿਆ। ਹਾਂ, ਸ਼ੋਸ਼ਾ ਦਾ ਚੈੱਕ ਕਰਾ ਦੇ, ਜਮੇ ਨਵਾਂ ਬਾਈ ਟਰੈਕਟਰ।
ਤੇ ਸੋਸਾ। ਹਾਂ, ਮਾਡਲ ਕਿੰਨਾ ਦੱਸਿਆ ਬਈ ਇਹ?
ਮਾਡਲ 16 ਬਾਈ।
ਮਾਡਲ 2016।
ਹਾਂ,
ਰੇਟ ਕੀ ਆ ਹੁਣ ਇਹਦਾ?
ਇਹਦਾ ਹੈਗਾ 4,75,000 ਰੁਪਇਆ ਬਾਈ।
4,75,000 ਰੁਪਇਆ। ਇਹ ਚੋਂ ਮੈਂ ਕਰਾਂ ਥੋੜਾ ਜਿਹਾ, ਫਿਰ ਜੱਸ ਨੂੰ ਵਾਲਾ ਤੂੰ ਦੱਸ ਦੀ ਬਾਅਦ ਚੋਂ।
ਕਰ ਲਾ, ਤੂੰ ਕਰ ਲਾ, ਆਪਣੇ ਰੇਟ ਤਾਂ ਜਾਇਜ਼ ਹੀ ਹੈ ਬਾਕੀ।
ਜਿਹੜਾ ਮੈਂ ਰੇਟ ਦੱਸੂ ਉਹ ਜੱਸ ਨੂੰ ਵਾਲਾ ਦੱਸਦਾ।
ਧੱਕਾ ਹੋ ਜਾਊਗਾ।
ਨਹੀਂ ਹੁੰਦਾ।
ਹੈਂ?
25,000 ਰੁਪਏ ਡਾਊਂ ਉੱਪਰਲਾ।
ਧੱਕਾ ਹੋ ਜੂ।
ਨਹੀਂ ਹੁੰਦਾ। 4.5 ਦਾ ਬਣ ਜੂ।
ਧੱਕਾ ਧੱਕਾ ਕਰੀ ਜਾਂਦੇ ਹੋ ਤੁਸੀਂ ਅੱਜ।
ਜੈਸ ਨੋ। ਨਹੀਂ ਹੁੰਦਾ। ਲਓ ਵੀ ਸੱਜਣੋ, 4.5 ਚ ਬਣ ਜੂ।
ਚਲੋ ਕੋਈ ਨਹੀਂ, ਦੇ ਦਾਂਗੇ। ਤੁਹਾਡੀ ਵੀਡੀਓ ਦੇਖ ਕੇ ਆਊਗਾ। ਹਾਂ ਨਾ ਜੇ ਬੰਦਾ ਨਿਬੇੜੇ ਇੱਥੇ ਆ ਕੇ ਕਿੰਤੂ ਪਰੰਤੂ ਨਾ ਕਰੇ।
ਹਾਂ, 60 55 ਲੈ ਜਾਓ
ਹਾਂ, ਟਰਾਈ ਮਾਰੇ, ਟਰੈਕਟਰ ਪਾਸ ਕਰ ਲੈ।
ਤੇ ਜਿਹੜਾ ਇੱਧਰ ਖੜਾ ਵੀਰੇ ਫਾਰਮ ਟਰੈਕ 60,
ਇਹ ਬਾਈ 11 ਮਾਡਲ ਆ, ਸੁਪਰ ਮੈਕਸ ਆ, ਟੌਪ ਵਾਲਾ ਮਾਡਲ ਆ ਇਹ।
ਇਹ ਬਈ ਸਾਰਾ ਓਰੀਜਨਲ ਹੈ,
ਸਾਰਾ ਓਰੀਜਨਲ ਆ, ਡਿਸਟ੍ਰੀਬਿਊਟਰ ਲੱਗਿਆ ਬਾਈ, ਪਾਵਰ ਸਟੀਅਰਿੰਗ ਆ।
ਡਿਸਟ੍ਰੀਬਿਊਟਰ ਲੱਗਿਆ ਹੋਇਆ ਬਈ। ਉਹ ਮਗਰਾਟਾਂ ਵਾਲੇ ਸਟਿੱਕਰ ਚੈੱਕ ਕਰਾਇਓ, ਆ ਸਟਿੱਕਰ ਚੈੱਕ ਕਰਾਓ, ਠੀਕ ਹੈ।
ਹਾਂ,
ਤੇ ਬਈ ਹੁਣ ਇਹਦਾ ਰੇਟ ਕੀ ਰਹੂਗਾ?
ਇਹਦਾ 3,35,000 ਰੇਟ ਆ ਬਾਈ।
ਯੈਸ ਨੋ?
ਜਿਸ ਨੂੰ ਹੋ ਜੂਗਾ 3,15,000 ਦਾ, ਜਮੇ ਜਾਇਜ਼ ਰੇਟ ਆ।
ਜਮੀ ਜਾਇਜ਼ ਰੇਟ।
ਹਾਂ, ਟਰੈਕਟਰ ਪੂਰਾ ਸ਼ਕੀਨਾ, ਖੜਨੀ ਖੁੜਨੀ ਚੈੱਕ ਕਰਾ ਦੇ।
ਹਾਂ ਬਈ, ਖੜਾਵਾ ਚੈੱਕ ਕਰਾ ਦਿਓ ਇੱਕ ਵਾਰੀ ਸਾਰੇ, ਇੱਧਰ ਕੈਮਰਾ ਮਾਰ ਦਿਓ। ਇਹ ਮੇਲਾ ਲਾਇਆ ਪਿਆ ਬਾਈ ਨੇ ਘਰੇ ਤੇ ਪਿੰਡ ਚੁੰਘੇ ਕਲਾਂ ਬਾਈ।
ਹਾਂਜੀ ਹਾਂਜੀ।
ਬਠਿੰਡੇ ਤੋਂ ਕਿੰਨਾ ਰਹਿ ਗਿਆ?
15 ਕਿਲੋਮੀਟਰ।
ਬਠਿੰਡੇ ਤੋਂ 15 ਕਿਲੋਮੀਟਰ ਬੱਲੂ ਵਾਲਾ ਪੈਂਦਾ, ਬੱਲੂ ਵਾਲੇ ਦੇ ਬਿਲਕੁਲ ਨਾਲ ਹੀ ਆ।
ਹਾਂ ਹਾਂ ਹਾਂ।
ਨੰਬਰ ਦੱਸੋ ਕਿਰਾ ਤੁਹਾਡਾ।
9463173050।
ਤੇ ਬਾਕੀ ਬਾਈ ਹੁਣਾਂ ਦੇ ਨੰਬਰ ਉੱਪਰ ਸਕਰੀਨ ਤੇ ਚੱਲੀ ਜਾਂਦੇ ਆ, ਤਾਂ ਕਰ ਲਿਓ ਸੰਪਰਕ।
ਹਾਂ
ਤੇ ਇਹਨਾਂ ਦੀ ਇੰਸਟਾ ਆਈਡੀ ਕੀ ਨਾਮ ਤੇ ਹੈ ਬਾਈ? ਮਾਨ ਟਰੈਕਟਰਸ 0003 ਤੇ, ਕਿਉਂਕਿ ਅਸੀਂ ਤਾਂ ਕਦੇ ਕਦਾਈ ਆਉਣੇ ਆ ਤੇ ਜਿਨ੍ਹਾਂ ਨੇ ਡੇਲੀ ਅਪਡੇਟ ਲੈਣੀ ਆ ਤਾਂ ਉਹ ਇੰਸਟਾ ਆਈਡੀ ਨੂੰ, ਹਾਂ, ਤੇ ਉਹ ਕਰ ਲਿਓ ਫੋਲੋ।
ਹਾਂ, ਨਵੇਂ ਨਵੇਂ ਟਰੈਕਟਰ ਆਉਂਦੇ ਆ।
ਤੇ ਬਾਕੀ ਨੰਬਰ ਸਕਰੀਨ ਤੇ ਚੱਲੀ ਜਾਂਦਾ, ਤਾਂ ਕਰ ਲਿਓ ਸੰਪਰਕ।